Jassi di hatti, bus stand, Morinda ਸ਼ਹਿਰ। ਅੱਜ ਆਪਣੀਆਂ ਪਿਆਰੀਆਂ ਪਿਆਰੀਆਂ ਭੈਣਾਂ ਵਾਸਤੇ ਬੜੀ ਵਧੀਆ ਤੇ ਬੜੀ ਪਿਆਰੀ ਆਫਰ ਲੈ ਕੇ ਆ ਰਹੇ ਹਾਂ। ਬਸ ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ ਕਰਦੇ ਚਲੋ। Jassi di hatti, bus stand, Morinda। ਅੱਜ ਪਿਆਰੀਆਂ ਪਿਆਰੀਆਂ ਭੈਣਾਂ ਵਾਸਤੇ ਲਿਆ ਰਹੇ ਹਾਂ A C comforter, A C comforter। Bus page ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ ਕਰਕੇ ਰੱਖੋ। Jassi di hatti, bus stand, Morinda। ਜਿਹੜਾ ਤੁਹਾਨੂੰ ਕੰਫਰਟਰ ਦਿਖਾ ਰਹੇ ਆ, ਇਹ ਹੈ ਏਸੀ ਕੰਫਰਟਰ। ਏਸੀ ਲਾਓ, ਵਧੀਆ ਵਧੀਆ ਹੀਟ ਦੇਣ ਵਾਲਾ ਗਰਮ ਕੰਫਰਟਰ। ਏਸੀ ਰਜਾਈ ਵੀ ਕਹਿੰਦੇ ਆਪਾਂ ਇਹਨੂੰ, ਕੰਫਰਟਰ ਵੀ ਕਹਿੰਦੇ ਆ ਜੀ। ਰਿਵਰਸੀਬਲ ਆ ਜੀ, ਡਬਲ ਬੈੱਡ ਦਾ ਪੀਸ ਆ ਜੀ ਇਹ। ਦੂਸਰਾ ਪਾਸਾ ਦਿਖਾਓ ਜੀ ਹੁਣ। ਇੱਕ ਪਾਸਾ ਇਹਦਾ ਇਹ ਆ ਜੀ, ਜਿਹੜਾ ਤੁਹਾਡਾ ਦਿਲ ਕਰੇ ਉਹੀ ਯੂਜ਼ ਕਰੋ। ਆਹ ਦੇਖੋ, ਲਾਈਨਾਂ ਲੱਗੀਆਂ ਪਈਆਂ, ਜਿੰਨੇ ਮਰਜ਼ੀ ਪੀਸ ਲੈ ਲਓ, ਜਿੰਨੇ ਤੁਹਾਡਾ ਦਿਲ ਚਾਹੇ। ਹੁਣ ਸੁਣੋ ਆਫਰ, ਤਿੰਨ ਸੌ ਪੰਜਾਹ ਰੁਪਏ ਦਾ ਇੱਕ, ਛੇ ਸੌ ਰੁਪਏ ਦੇ ਦੋ, ਅਠਾਈ ਸੌ ਰੁਪਏ ਦੇ ਦਸ। ਇਹ ਉਹ ਭੈਣਾਂ ਨੂੰ ਆਫਰ ਆ ਜਿਹੜੀਆਂ ਰੀਸੇਲਰ ਆ, ਜਿਨ੍ਹਾਂ ਨੇ ਅੱਗੇ ਜਾ ਕੇ ਸੇਲ ਕਰਨੇ ਆ। ਅਠਾਈ ਸੌ ਰੁਪਏ ਦਸ ਲੈ ਕੇ ਜਾਓ, ਆਰਾਮ ਨਾਲ ਚਾਰ ਹਜ਼ਾਰ ਦੇ ਵੇਚੋ। ਦੂਸਰਾ ਪਾਸਾ ਦਿਖਾਓ ਜੀ ਹੁਣ। ਇੱਕ ਪਾਸਾ ਇਹ ਆ ਜੀ, ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ। ਆਹ ਡਿਜ਼ਾਈਨ ਲੱਗੇ ਹੋਏ ਆ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਪਰ ਮਿਲਨੇ ਆ ਦੁਕਾਨ ਦੇ ਉੱਤੇ, ਆਰਡਰ ਨਹੀਂ ਹੋਣੇ ਇਹ। ਹੁਣ ਚੱਕੋ ਜੀ ਦੂਸਰੀ ਚਾਦਰ, ਜਿਹਦੀ ਕਿ ਵੀਡੀਓ ਆਪਾਂ ਪਹਿਲਾਂ ਹੀ ਪਾ ਚੁੱਕੇ ਆ। ਉੱਤੇ ਵਾਲੀ ਚਾਦਰ ਚੱਕ ਵੀਰੇ। ਆਹ ਦੇਖੋ, ਦੋ ਸਪੈਸ਼ਲ ਗੱਦੀਆਂ, ਕਿੰਗ ਸਾਈਜ਼ ਦੀ ਚਾਦਰ ਆ ਜੀ, ਦੋ ਲੰਬੇ ਚੌੜੇ ਸਿਰਹਾਣੇ ਆ। ਆਹ ਦੇਖੋ, ਲੰਬੇ ਚੌੜੇ ਸਿਰਹਾਣੇ ਆ ਦੋ। ਆਹ ਕਿੰਗ ਸਾਈਜ਼ ਦੀ ਚਾਦਰ ਆ ਜੀ, ਆਹ ਕਿੰਗ ਸਾਈਜ਼ ਦੀ ਚਾਦਰ ਆ ਜੀ। ਬੈਗ ਦੇ ਅੰਦਰ ਪੈਕਿੰਗ ਕੀਤੀ ਹੋਈ, ਧੀਆਂ ਭੈਣਾਂ ਨੂੰ ਗਿਫਟ ਕਰਨ ਵਾਲੀ ਆਈਟਮ। ਪੰਜ ਸੌ ਵੀਹ ਰੁਪਏ ਦਾ ਸੈੱਟ ਆ ਜੀ ਇਹ, ਪੰਜ ਸੌ ਵੀਹ ਰੁਪਏ ਦਾ। ਬਸ ਵੀਡੀਓ ਨੂੰ ਸ਼ੇਅਰ ਤੇ ਪੇਜ ਨੂੰ ਲਾਈਕ ਕਰਕੇ ਰੱਖੋ। Jassi di hatti, bus stand, Morinda। ਜਿੰਨੇ ਮਰਜ਼ੀ ਪੀਸ ਲੈ ਲਓ, ਗੱਠਾਂ ਦੀਆਂ ਗੱਠਾਂ ਆ ਚੁੱਕੀਆਂ ਜੀ। Jassi di hatti, Jassi di hatti, bus stand, Morinda। ਇਸ ਤੋਂ ਅਗਲੀ ਆਫਰ ਹੋਰ ਸੁਣੋ ਜੀ। ਇੱਕ ਬੈੱਡ ਸ਼ੀਟ ਲਿਆ ਰਹੇ ਆ ਜੀ, ਕੰਪਨੀ ਦਾ ਰੇਟ ਹੈ ਚਾਰ ਸੌ ਰੁਪਏ ਦੀ ਬੈੱਡ ਸ਼ੀਟ। ਆ ਦੇਖੋ, ਦੋ ਲੰਬੇ ਚੌੜੇ ਸਰਾਣੇ ਆ। ਗਰਮੀ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਜੀ। ਕਿੰਗ ਸਾਈਜ਼ ਦੀ ਚਾਦਰ ਆ ਜੀ ਡਬਲ ਬੈੱਡ ਦੀ। ਆਹ ਬੈੱਡ ਸ਼ੀਟ ਆ ਜੀ, ਇਹਦੀ ਚਾਰ ਸੌ ਰੁਪਏ ਇੱਕ ਕੀਮਤ ਹੈ ਜੀ ਇੱਕ ਚਾਦਰ ਦੀ। ਪਰ ਜੱਸੀ ਬਾਈ ਕਮਾਲ ਕਰ ਰਹੇ ਆ। ਜਿਹੜੀ ਭੈਣ ਵੀਡੀਓ ਨੂੰ ਸ਼ੇਅਰ ਕਰੂਗੀ, ਪੇਜ ਨੂੰ ਲਾਈਕ ਕਰੂਗੀ, ਇੱਕ ਚਾਦਰ ਨਾਲ ਇੱਕ ਚਾਦਰ ਫ੍ਰੀ। ਹਾਂ ਵੀ ਰਾਜੂ, ਇੱਕ ਚਾਦਰ
ਹਾਂਜੀ, ਇੱਕ ਚਾਦਰ ਨਾਲ ਇੱਕ ਫ੍ਰੀ ਜੀ।
ਚਾਰ ਸੌ ਰੁਪਏ ਦੀ ਇੱਕ ਚਾਦਰ ਆ ਜੀ, ਇੱਕ ਨਾਲ ਇੱਕ ਫ੍ਰੀ ਆ। ਕਰੀ ਚਲੋ ਵੀਡੀਓ ਸ਼ੇਅਰ ਅਤੇ ਪੇਜ ਨੂੰ ਲਾਈਕ। Jassi di hatti, bus stand Morinda. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।